ਮਾਰੂ ਮਹੱਲਾ ਪਹਿਲਾ। ਆਪੇ ਧਰਤੀ ਧੌਲ ਆਕਾਸੰ, ਆਪੇ ਸਾਚੇ।
ਆਕਾਸੰ ਉਚਾਰਨ ਕਰਨਾ। ਆਪੇ ਧਰਤੀ ਧੌਲ ਆਕਾਸੰ।
ਆਪੇ ਸਾਚੇ ਗੁਣ ਪ੍ਰਗਾਸੰ। ਜਤੀ ਸਤੀ ਸੰਤੋਖੀ ਆਪੇ, ਆਪੇ ਕਾਰ ਕਮਾਈ ਹੇ। ਜਿਸ ਕਰਣਾ ਸੋ ਕਰ ਕਰ ਵੇਖੈ, ਕੋਇ ਨਾ ਮੇਟੈ ਸਾਚੇ ਲੇਖੈ। ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ ਹੇ। ਪੰਚ ਚੋਰ ਚੰਚਲ ਚਿਤ ਚਾਲਹਿ, ਪਰ ਘਰ ਜੋ ਹੈ ਘਰ ਨਹੀਂ ਭਾਲਹਿ।
ਪਰ ਘਰ ਜੋ ਹੈ, ਇੱਥੇ ਵਿਸਰਾਮ। ਘਰ ਨਹੀਂ ਭਾਲਹਿ।
ਕਾਇਆ ਨਗਰ ਢਹੈ।
ਢਹੈ, ਇੱਥੇ ਇੱਥੇ ਠਮਕ ਲੱਗੇਗੀ। ਕਾਇਆ ਨਗਰ ਢਹੈ, ਢਹਿ ਢੇਰੀ, ਇੱਥੇ ਵਿਸਰਾਮ ਹੈ।
ਕਾਇਆ ਨਗਰ ਢਹੈ ਢਹਿ ਢੇਰੀ, ਬਿਨ ਸਬਦੈ ਪਤ ਜਾਈ ਹੇ। ਗੁਰ ਤੇ ਬੂਝੈ ਤ੍ਰਿਭਵਨ ਸੂਝੈ, ਮਨਸਾ ਮਾਰ ਮਨੈ ਸਿਉ ਲੂਝੈ। ਜੋ ਤੁਧ ਸੇਵਹਿ ਸੇ ਤੁਧ ਹੀ ਜੇਹੇ, ਨਿਰਭਉ ਬਾਲ ਸਖਾਈ ਹੇ। ਆਪੇ ਸੁਰਗ ਮਚ ਪਇਆਲਾ।
ਇਹ ਆਪੇ ਪਦ ਤੇ ਵਿਸਰਾਮ ਹੈ। ਆਪੇ ਸੁਰਗ ਮੱਛ ਪਿਆਲਾ ਉਚਾਰਨ ਕਰਨਾ, ਪਿਆਲਾ ਨਹੀਂ ਕਹਿਣਾ।
ਆਪੇ ਜੋਤ ਸਰੂਪੀ ਬਾਲਾ।
ਇਹ ਵੀ ਆਪੇ ਪਦ ਤੇ ਵਿਸਰਾਮ ਹੈ।
ਜਟਾ ਬਿਕਟ ਬਿਕਰਾਲ ਸਰੂਪੀ, ਰੂਪ ਨ ਰੇਖਿਆ ਕਾਈ ਹੇ। ਵੇਦ ਕਤੇਬੀ ਭੇਦ ਨਾ ਜਾਤਾ, ਨਾ ਤਿਸ ਮਾਤ ਪਿਤਾ ਸੁਤ ਭਰਾਤਾ।
ਮਾਤ ਪਿਤਾ ਸੁਤ ਭਰਾਤਾ, ਸੁਤ ਪੋਲਾ ਬੋਲਣਾ, ਸੁਤ ਨਹੀਂ ਜਾਣਾ।
ਸਗਲੇ ਸੈਲ ਉਪਾਇ ਸਮਾਏ, ਅਲਖ ਨਾ ਲਖਣਾ ਜਾਈ ਹੇ।
ਅਲਖ ਇਹ ਪੋਲਾ ਹੀ ਹੁੰਦਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ ਅਲਖ ਨਾ ਲਖਣਾ ਜਾਈ ਹੇ।
ਕਰ ਕਰ ਥਾਕੀ ਮੀਤ ਘਨੇਰੇ, ਕੋਇ ਨਾ ਕਾਟੈ ਅਵਗੁਣ ਮੇਰੇ। ਸੁਰ ਨਰ ਨਾਥ ਸਾਹਿਬ ਸਭਨਾ ਸਿਰ, ਭਾਇ ਮਿਲੈ ਭਉ ਜਾਈ ਹੇ। ਭੂਲੇ ਚੂਕੇ ਮਾਰਗ ਪਾਵਹਿ, ਆਪ ਭੁਲਾਏ ਤੂੰ ਹੈ ਸਮਝਾਵਹਿ।
ਆਪ ਭੁਲਾਏ ਤੂੰ ਹੈ ਸਮਝਾਵੈ।
ਬਿਨ ਨਾਵੈ ਮੈਂ ਅਵਰ ਨਾ ਦੀਸੈ, ਨਾਵਹੁ ਗਾਤ ਮਿਤ ਪਾਈ ਹੇ। ਗੰਗਾ ਜਮਨਾ ਕੇਲ ਕੇਦਾਰਾ,
ਗੰਗਾ ਜਮਨਾ ਕੇਲ ਕੇਦਾਰਾ।
ਕਾਸੀ ਕਾਂਤੀ ਪੁਰੀ ਦੁਆਰਾ। ਗੰਗਾ ਸਾਗਰ ਬੇਣੀ ਸੰਗਮ, ਅੱਠ ਸੱਠ ਕਾ ਅੰਕ ਸਮਾਈ ਹੇ।
ਕਾ ਪਦ ਵਿੱਚ ਨਹੀਂ ਹੈ। ਅੱਠ ਸੱਠ ਅੰਕ ਸਮਾਈ ਹੇ।
ਅੱਠ ਸੱਠ ਅੰਕ ਸਮਾਈ ਹੇ। ਆਪੇ ਸਿੱਧ ਸਾਧਕ ਵਿਚਾਰੀ।
ਸਾਧਿਕ ਧੱਦੇ ਦੀ ਸਿਹਾਰੀ, ਆਪੇ ਸਿੱਧ ਸਾਧਿਕ ਵਿਚਾਰੀ।
ਆਪੇ ਰਾਜਨ ਪੰਚਾਕਾਰੀ। ਤਖਤ ਬਹਿ ਅਦਲੀ ਪ੍ਰਭ ਆਪੇ, ਭਰਮ ਭੇਦ ਭਉ ਜਾਈ ਹੇ। ਆਪੇ ਕਾਜੀ ਆਪੇ ਮੁੱਲਾ।
ਮੁੱਲਾਂ ਲਾਂ ਤੇ ਬਿੰਦੀ ਨਹੀਂ ਲਾਉਣੀ। ਆਪੇ ਕਾਜੀ ਆਪੇ ਮੁੱਲਾ।
ਆਪੇ ਕਾਜੀ ਆਪੇ ਮੁੱਲਾ, ਆਪ ਅਭੁੱਲ ਨਾ ਕਬਹੂ ਭੁੱਲਾ। ਆਪੇ ਮਿਹਰ ਦਇਆ ਪਤ ਦਾਤਾ।
ਮਿਹਰ ਛੇਤੀ ਬੋਲਿਆ ਜਾਏਗਾ, ਸਿਹਾਰੀ ਲੱਗੀ ਹੈ। ਮਿਹਰ ਲਾਂ ਨਹੀਂ ਲਾਉਣੀ। ਆਪੇ ਮਿਹਰ ਦਇਆਪਤ ਦਾਤਾ।
ਨਾ ਕਿਸੈ ਕੋ ਬੈਰਾਈ ਹੇ, ਜਿਸ ਬਖਸ਼ੇ ਤਿਸ ਦੇ ਵਡਿਆਈ।
ਭਾਈ ਬਕਸੇ ਨਹੀਂ ਕਹਿਣਾ, ਬਕਸੇ ਤਾਂ ਕੀਰਤਨ ਲਾ ਕੇ ਜਿਹੜਾ ਸਾਊਂਡ ਹੁੰਦਾ ਉਹਨੂੰ ਕਹਿੰਦੇ ਹਨ। ਇਹ ਬਕਸੇ ਖੱਖਾ ਲਾ ਕੇ ਬੋਲਣਾ ਹੈ। ਜਿਸ ਬਕਸੇ ਤਿਸ ਦੇ ਵਡਿਆਈ।
ਸਭ ਸੈ ਦਾਤਾ ਤਿਲ ਨ ਤਮਾਈ, ਭਰਪੁਰ ਧਾਰ ਰਹਿਆ ਨਿਹ ਕੇਵਲ।
ਰਹਿਆ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਨਿਹ ਕੇਵਲ ਪਦ ਤੇ ਵਿਸਰਾਮ ਲਾਉਣਾ ਹੈ। ਭਰਪੁਰ ਧਾਰ ਰਹਿਆ ਨਿਹ ਕੇਵਲ।
ਗੁਪਤ ਪ੍ਰਗਟ ਸਭ ਠਾਈ ਹੇ। ਕਿਆ ਸਾਲਾਹੀ ਅਗਮ ਅਪਾਰੈ, ਸਾਚੇ ਸਿਰਜਣਹਾਰ ਮੁਰਾਰੈ। ਜਿਸਨੋ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ ਹੇ। ਬ੍ਰਹਮਾ ਬਿਸ਼ਨ ਮਹੇਸ਼ ਦੁਆਰੈ, ਊਬੇ ਸੇਵਹਿ ਅਲਖ ਅਪਾਰੈ। ਹੋਰ ਕੇਤੀ ਦਰ ਦੀਸੈ ਬਿਲ ਲਾਦੀ, ਮੈਂ ਗਣਤ ਨ ਆਵੈ ਕਾਈ ਹੇ। ਸਾਚੀ ਕੀਰਤ ਸਾਚੀ ਬਾਣੀ, ਹੋਰ ਨ ਦੀਸੈ ਵੇਦ ਪੁਰਾਣੀ। ਪੂੰਜੀ ਸਾਚ ਸੱਚੇ ਗੁਣ ਗਾਵਾ, ਮੈਂ ਧਰ ਹੋਰ ਨ ਕਾਈ ਹੇ। ਜੁਗ ਜੁਗ ਸਾਚਾ ਹੈ ਭੀ ਹੋਸੀ, ਕੌਣ ਨ ਮੂਆ ਕੌਣ ਨ ਮਰਸੀ। ਨਾਨਕ ਨੀਚ ਕਹੈ ਬੇਨੰਤੀ, ਦਰ ਦੇਖੋ ਲਿਵ ਲਾਈ ਹੇ।
ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤ ਅੰਨੀ ਬੋਲੀ।
ਹਾਂ, ਦੂਜੀ ਦੁਰਮਤ ਅੰਨੀ ਬੋਲੀ, ਅੰਨੀ ਪਦ ਜਿਹੜਾ ਭਾਰਾ, ਬੋਲੀ ਪੋਲਾ ਬੋਲਣਾ।
ਕਾਮ ਕ੍ਰੋਧ ਕੀ ਕੱਚੀ ਚੋਲੀ, ਘਰ ਵਰ ਸਹਿਜ ਨਾ ਜਾਣੈ ਸੋਹਰ।
ਘਰ ਵਾਰ ਇੱਥੇ ਠਮਕ ਲਾ ਦੇਣੀ ਹੈ। ਸਹਿਜ ਨਾ ਜਾਣਾ ਛੋਹਰ, ਇੱਥੇ ਵਿਸਰਾਮ ਹੈ।
ਘਰ ਵਰ ਸਹਿਜ ਨਾ ਜਾਣੈ ਸੋਹਰ, ਬਿਨ ਪਿਰ ਨੀਂਦ ਨ ਪਾਈ ਹੇ। ਅੰਤਰ ਅਗਨ ਜਲੈ ਭੜਕਾਰੇ।
ਭੜਕਾਰੇ ਇਕੱਠਾ ਹੀ ਪਾਠ ਬੋਲਣਾ। ਅੰਤਰ ਅਗਨ ਜਲੈ ਭੜਕਾਰੇ।
ਮਨਮੁਖ ਤੱਕੇ ਕੁੰਡਾ ਚਾਰੇ।
ਹਾਂ, ਮਨਮੁਖ ਤੱਕੇ ਕੁੰਡਾ ਚਾਰੇ।
ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ ਹੇ। ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਚ ਸ਼ਬਦ ਸੰਘਾਰੇ। ਗਿਆਨ ਖੜਗ ਲੈ ਮਨ ਸਿਉ ਲੂਝੈ, ਮਨਸਾ ਮਨਹਿ ਸਮਾਈ ਹੇ। ਮਾਂ ਕੀ ਰਕਤ ਪਿਤਾ ਬਿਦ ਧਾਰਾ।
ਹਾਂ, ਮਾਂ ਕੀ ਰਖਤ ਪਿਤਾ ਵੇਦ ਧਾਰਾ। ਵੇਦ ਪੋਲਾ ਬੋਲਣਾ।
ਮੂ ਮੂਰਤ ਸੂਰਤ ਕਰ ਆਪਾਰਾ।
ਵੇਦ ਵੇਦ
ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੇ। ਤੁਝ ਹੀ ਕੀਆ ਜੰਮਣ ਮਰਨਾ, ਗੁਰ ਤੇ ਸਮਝ ਪੜੀ ਕਿਆ ਡਰਨਾ।
ਪੜੀ ਪੋਲਾ ਬੋਲਣਾ। ਗੁਰ ਤੇ ਸਮਝ ਪੜੀ ਕਿਆ ਡਰਨਾ।
ਗੁਰ ਤੇ ਸਮਝ ਪੜੀ ਕਿਆ ਡਰਨਾ। ਤੂੰ ਦਇਆਲ ਦਇਆ ਕਰ ਦੇਖੈ, ਦੁਖ ਦਰਦ ਸਰੀਰਹੁ ਜਾਈ ਹੇ। ਨਿਜ ਘਰ ਬੈਸ ਰਹੇ ਭਉ ਖਾਇਆ, ਧਾਵਤ ਰਾਖੇ ਠਾਕ ਰਹਾਇਆ। ਕਮਲ ਬਿਗਾਸ ਹਰੇ ਸਰ ਸੁਭਰ, ਆਤਮ ਰਾਮ ਸਖਾਈ ਹੇ। ਮਰਨ ਲਿਖਾਏ ਮੰਡਲ ਮਹਿ ਆਏ, ਕਿਉ ਰਹੀਐ ਚਲਣਾ ਪਰਥਾਏ।
ਹਾਂ, ਰਹੀਐ ਪਦ ਤੇ ਵਿਸਰਾਮ। ਕਿਉ ਰਹੀਐ ਚੱਲਣਾ ਪਰਥਾਏ।
ਸੱਚਾ ਅਮਰ ਸੱਚੇ ਅਮਰਾਪੁਰ, ਸੋ ਸੱਚ ਮਿਲੈ ਵਡਾਈ ਹੇ। ਆਪ ਉਪਾਇਆ ਜਗਤ ਸਬਾਇਆ, ਜਿਨ ਸਿਰਿਆ ਤਿਨ ਧੰਦੈ ਲਾਇਆ। ਸੱਚਾ ਊਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ ਹੇ। ਐਥੈ ਗੋਇਲੜਾ ਦਿਨ ਚਾਰੇ।
ਐਥੈ ਇੱਥੇ ਵਿਸਰਾਮ ਲਾਉਣਾ ਹੈ। ਗੋਇਲ ਗੋਇਲੜਾ ਐਥੈ, ਹਾਂਜੀ, ਗੋਇਲੜਾ ਦਿਨ ਚਾਰੇ।
ਐਥੈ ਐਥੈ ਗੋਇਲੜਾ ਦਿਨ ਚਾਰੇ, ਖੇਲ ਤਮਾਸਾ ਧੁੰਦੂਕਾਰੇ। ਬਾਜੀ ਖੇਲ ਗਏ ਬਾਜੀਗਰ, ਜਿਉ ਨਿਸ ਸੁਪਨੈ ਭਖ ਲਾਈ ਹੇ। ਤਿਨ ਕਉ ਤਖਤ ਮਿਲੀ ਵਡਿਆਈ, ਨਿਰਭਉ ਮਨ ਵਸਿਆ ਲਿਵ ਲਾਈ।
ਨਿਰਭਉ ਮਨ ਵਸਿਆ ਲਿਵ ਲਾਈ।
ਖੰਡੀ ਬ੍ਰਹਮੰਡੀ ਪਾਤਾਲੀ ਪੁਰੀ।
ਹਾਂ, ਪੁਰੀ ਇਸ ਤਰ੍ਹਾਂ ਉਚਾਰਨ ਕਰਨਾ ਹੈ। ਖੰਡੀ ਬ੍ਰਹਮੰਡੀ ਪਾਤਾਲੀ ਪੁਰੀ।
ਖੰਡੀ ਬ੍ਰਹਮੰਡੀ ਪਾਤਾਲੀ ਪੁਰੀ, ਤ੍ਰਿਭਾਵਨ ਤਾੜੀ ਲਾਈ ਹੇ। ਸਾਚੀ ਨਗਰੀ ਤਖਤ ਸਚਾਵਾ।
ਸੱਚਾਵਾ ਥੋੜਾ ਜਿਹਾ ਕਸ ਕੇ, ਸਾਚੀ ਨਗਰੀ ਤਾਖਤ ਸੱਚਾਵਾ।
ਸਾਚੀ ਨਗਰੀ ਤਖਤ ਸਚਾਵਾ, ਗੁਰਮੁਖ ਸਾਚ ਮਿਲੈ ਸੁਖ ਪਾਵਾ।
ਸਾਚੇ ਸਾਚੈ ਤਖਤ ਵਡਾਈ।
ਹਾਂਜੀ, ਸਾਚੇ ਸਾਚਾ ਤਖਤ ਵਡਾਈ, ਇੱਥੇ ਵਿਸਰਾਮ।
ਹਉਮੈ ਗਣਤ ਗਵਾਈ ਹੇ। ਗਣਤ ਗਣੀਐ ਸਹਸਾ ਜੀਐ, ਕਿਉ ਸੁਖ ਪਾਵੈ ਦੂਐ ਤੀਐ। ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਤੇ ਪਤ ਪਾਈ ਹੇ। ਜੁਗ ਜੁਗ ਵਿਰਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ।
ਸਾਚਾ ਪਦ ਤੇ ਵਿਸਰਾਮ।
ਸਾਚਾ ਰਵ ਰਹਿਆ ਮਨ ਰਾਤਾ, ਤਿਸ ਕੀ ਓਟ ਗਹੀ ਸੁਖ ਪਾਇਆ।
ਹਾਂ, ਗਹੀ ਹੀ ਉਚਾਰਨ ਕਰਨਾ, ਗਈ ਨਹੀਂ ਕਹਿ ਦੇਣਾ ਭੁਲੇਖੇ ਨਾਲ। ਤਿਸ ਕੀ ਓਟ ਗਹੀ ਸੁਖ ਪਾਇਆ।
ਮਨ ਤਨ ਮੈਲ ਨਾ ਕਾਈ ਹੇ। ਜੀਵ ਰਸਾਇਣ ਸਾਚੈ ਰਾਤੀ, ਹਰ ਪ੍ਰਭ ਸੰਗੀ ਭਉ ਨ ਭਰਾਤੀ।
ਹਾਂ, ਸੰਗੀ ਪਦ ਤੇ ਵਿਸਰਾਮ ਲਾਉਣਾ। ਹਰ ਪ੍ਰਭ ਸੰਗੀ ਭਉ ਨਾ ਭਰਾਤੀ।
ਸ਼ਰਵਣ ਸਰੋਤ ਰੱਜੇ ਗੁਰਬਾਣੀ, ਜੋਤੀ ਜੋਤ ਮਿਲਾਈ ਹੇ।
ਸ਼ਰਵਣ ਸਰੋਤ ਰੱਜੇ, ਇੱਥੇ ਠਮਕ ਲਾ ਦੇਣੀ ਹੈ। ਗੁਰਬਾਣੀ ਪਦ ਤੇ ਵਿਸਰਾਮ ਹੈ। ਸ਼ਰਵਣ ਸਰੋਤ ਰੱਜੇ ਗੁਰਬਾਣੀ, ਜੋਤੀ ਜੋਤ ਮਿਲਾਈ ਹੇ।
ਰਖ ਰਖ ਪੈਰ ਧਰੇ ਭਉ ਧਰੇ ਪਉ ਧਰਨਾ।
ਹਾਂ, ਰੱਖ ਰੱਖ ਪੈਰ ਧਰੇ ਪਉ ਧਰਨਾ ਧਰਨਾ।
ਜਾਤ ਕਰ ਦੇਖੋ ਤੇਰੀ ਸਰਣਾ, ਦੁਖ ਸੁਖ ਦੇਹ ਤੂੰ ਹੈ ਮਨ ਭਾਵਹਿ, ਤੁਝ ਹੀ ਸਿਉ ਬਾਨ ਆਈ ਹੇ। ਅੰਤ ਕਾਲ ਕੋ ਬੇਲੀ ਨਾਹੀ।
ਅੰਤ ਕਾਲ, ਇੱਥੇ ਵਿਸਰਾਮ ਲਾਉਣਾ ਹੈ। ਕੋ ਬੇਲੀ ਨਾਹੀ।
ਅੰਤ ਕਾਲ ਕੋ ਬੇਲੀ ਨਾਹੀ, ਗੁਰਮੁਖ ਜਾਤਾ ਤੁਧ ਸਾਲਾਹੀ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਈ ਹੇ।